ਕਿਵੇਂ ਪਾਪਾ ਜੀ ਨਾਲ ਲੜਦੀ ਆ ਆਪਦੇ ਨਾਲ।
ਆਖੀ ਰਹਿਣਾ।
ਚੱਲ ਠੀਕ ਆ। ਆਖਣੇ ਤਾਂ ਬਾਹਲੀ ਕੁੜੀ ਪਾਗਲ ਆ ਗਈ ਛੋਟੀ ਜੀ।
ਛੋਟੀ ਤੋਂ ਵੱਡੀ ਹੈ।
ਕਿੱਥੇ ਵੱਡੀ ਆ ਤੂੰ?
ਤੁਸੀਂ ਕਿਹਾ ਸੀਗਾ ਵੀ ਵੱਡੀ, ਮੈਂ ਤਾਂ ਵੱਡੀ ਆ।
ਤੇ ਨੰਬਰ ਤਾਂ ਘੱਟ ਲੈ ਕੇ ਆਈ ਤੂੰ।
ਵੱਡੀ ਹੈ ਪਰ ਮੈਂ।
ਤੇ ਮੈਡਮ ਕਹਿੰਦੀ ਤੂੰ ਪੜ੍ਹਦੀ ਨਹੀਂ ਐ।
ਕਿੱਥੋਂ ਪੜ੍ਹਦੀ, ਪੜ੍ਹਦੀ ਰਹਿ ਗਏ।
ਪੜ੍ਹਦੀ ਕਿਹਾ ਸੀ ਨਾ, ਕਿੰਨਾ ਸਿਆਣਾ ਹੋ ਗਿਆ ਮੂੰਹ, ਕਿੰਨਾ ਸਿਆਣਾ ਹੋ ਗਿਆ ਸੀ ਮੈਡਮ। ਚਲੋ ਜੀ ਆ, ਚਲੋ ਆ, ਕੱਢ ਕੇ ਦੇਵਾਂ ਸੋਨ ਪਾਪੜੀ। ਹੈਂਡ ਵਾਸ਼ ਕਰਿਆ ਭੱਜ। ਚਿਪਸ ਤਾਂ ਫੇਰ ਲਿਆਵਾਂਗੇ ਪੁੱਤਰ, ਐਵੇਂ ਝੂਠ ਨਹੀਂ ਬੋਲਿਆ ਨਾ। ਚਿਪਸ ਹੈ ਨਹੀਂ ਹੁਣ ਆਪਣੇ ਕੋਲੇ। ਲੈ ਆਵਾਂਗੇ ਚਿਪਸ ਆਪਾਂ ਥਰੇ ਜਾ ਕੇ।
ਕੀ ਹੋ ਗਿਆ?
ਕਹਿੰਦੇ ਚਿਪਸ ਖਾਣੇ ਆ ਮੈਂ ਤਾਂ।
ਲਿਆਓ ਹੱਥੇ ਫਿਰ।
ਮੈਂ ਉਹ ਮੈਂ ਨਹੀਂ ਬੋਲਦੀ
ਓਏ ਕੁੱਤਾ ਫੜ ਕੇ ਤੈਨੂੰ ਦੇ ਨਾਲ।
ਮੈਂ ਵਾਲੀ।
ਕਿੰਨਾ ਟਾਈਮ ਬੈਠਾ ਰਹੇਗਾ ਇੱਥੇ?
ਮੈਂ ਬਾਅਦ ਮੈਂ ਆਂਦੀ ਨਾ ਅੰਦਰ ਬਸ।
ਆਉਂਦੀ ਨਾ ਅੰਦਰ?
ਨਾ।
ਇਹ ਤੇਰੀ ਵੀਡੀਓ ਤੇਰੀ ਮੈਡਮ ਨੂੰ ਭੇਜੂ ਮੈਂ, ਪ੍ਰਿੰਸੀਪਲ ਨੂੰ, ਪ੍ਰਿੰਸੀਪਲ ਮੈਡਮ ਨੂੰ। ਉਹਨੇ ਆਖਿਆ ਸੀ ਮੈਨੂੰ, ਜਦੋਂ ਐਮੂ ਲੜਦੇ ਨੇ ਮਰੋ ਵੀਡੀਓ ਬਣਾ ਕੇ ਇਹਦੇ ਭੇਜ ਦਿਆ ਕਰੋ। ਖੜਾ ਹੋ ਜਾ ਪੁੱਤਰ।
ਮੰਮੀ, ਮੈਨੂੰ ਤੇ ਇੱਥੇ ਲੱਗ ਰਹੀ ਦਿੱਤੇ, ਮੈਨੂੰ ਦੁਬਾਰੇ ਸੀਗੀ ਤੂੰ ਜਾਲ ਰੱਖ ਰਹੀ ਸੀਗੀ। ਮੈਂ ਪਾਪਾ ਨੂੰ ਕਹਿ ਰਹੀ ਵੀ ਜਿਸ ਤਰ੍ਹਾਂ ਕਾਲੂ ਲਾ ਦੇ ਤੂੰ ਤੇ ਪਾਪਾ ਨੇ ਹੁਣ ਮੈਨੂੰ ਪੜਾ ਵੀ ਦਿੱਤਾ ਕਦੀ ਨਹੀਂ ਪਰ।
ਮੈਂ ਚਿਪਸਾਂ ਦਾ ਪ੍ਰੋਮੋਸ਼ਨ ਕਿਉਂ ਕੀਤਾ ਤੇਰੇ ਨਾਲ?
ਮੈਂ ਤੁਸੀਂ ਕਰਿਆ ਸੀਗਾ ਫਿਰ।
ਮੈਂ ਸੌਣ ਸੌਣ ਉਹਦੇ ਕੀਤਾ ਸੀਗਾ, ਪਤੀਸੇ ਦਾ ਕੀਤਾ, ਸੋਨ ਪਾਪੜੀ ਦਾ ਕੀਤਾ ਤੈਨੂੰ ਪ੍ਰੋਮੋਸ਼ਨ ਤੈਨੂੰ ਲਿਆਤੀ ਮੈਂ।
ਮੈਂ ਤੇ ਇੱਥੇ ਵੀ ਲਾ ਖਾਣੇ ਸੀਗੇ, ਮੈਂ ਉਹ ਕਿਹਾ ਤੇ ਤੁਸੀਂ ਭੁੱਲ ਗਏ, ਤੁਸੀਂ ਬਾਰ।
ਮੈਂ ਨਹੀਂ ਭੁੱਲਿਆ ਪੁੱਤ।
ਭੁੱਲ ਗਏ ਤੁਸੀਂ। ਮੈਂ ਤੁਹਾਨੂੰ ਕਿਹਾ ਸੀਗਾ।
ਚਲੋ
ਮੈਂ ਨਹੀਂ, ਮੈਂ ਨਹੀਂ।
ਹੱਥ ਲਿਆ ਫਿਰ, ਪਾਸੇ ਲੈ ਕੇ ਆ।
ਮੈਂ ਨਹੀਂ, ਮੈਂ ਤੇ ਇੱਥੇ ਖਾਣੀ ਹੈ।
ਓਏ ਡੱਡੂਆ ਗਿਆ ਪਾਣੀ ਛੱਡੂ।
ਮੈਂ ਤੁਹਾਨੂੰ ਨਹੀਂ ਵਾਲੀ।
ਪਾਣੀ ਛੱਡਿਆ ਉਹ ਫੜ ਕੇ ਮੈਂ ਤੈਨੂੰ।
ਨਹੀਂ ਵਾਲੀ ਮੈਂ।
ਤੇ ਨਾ ਬੰਦਰੀ ਕੱਟੀ ਕੱਟੀ ਦੇਖੀ ਨਾ, ਕੱਟੀ ਇਧਰ।
ਮੈਂ ਕਿਸ ਨਹੀਂ ਦੇਖਦੀ।
ਇਹ ਕੱਟੀ ਦੇ ਤੈਨੂੰ।
ਐਮੂ ਰੁੱਸ ਗਿਆ ਇਹ ਸਾਡਾ ਹੁਣ, ਭੈੜਾ ਵਾਲਾ ਮੰਨਦਾ ਨਹੀਂ ਹੈਗਾ ਹੁਣ। ਇਹ ਨੰਬਰ ਵਾਲੇ ਲੈ ਕੇ ਆਇਆ ਤਾਂ ਰੁੱਸ ਗਿਆ ਅੱਜ ਇਹ। ਨੰਬਰ ਵਾਲੇ ਆਏ ਇਹਦੇ, ਚੱਕੇ ਨਹੀਂ ਗਏ ਸਾਥੋਂ। ਇੰਨਾ ਇੰਨਾ ਟੋਕਰਾ ਭਰਤਾ ਨੰਬਰਾਂ ਦਾ ਮੈਡਮ ਨੇ। ਆ ਜਾ ਮੇਰੀ ਧੀ ਬਾਹਲੀ ਸਿਆਣੀ, ਅੱਜ ਮੈਂ ਤੈਨੂੰ ਦੇਵਾਂ ਜੀ। ਦੇਖਾਂ ਹੋਰ ਚੀਜ਼ਾਂ ਕੀ ਆ ਆਪਣੇ ਬੈਗ 'ਚ। ਬੈਗ ਤਾਂ ਫਰੋਲ ਲਗੇ ਪਾਪਾ ਜੀ ਦਾ ਆਪਾਂ ਤਾਂ ਬੈਗ ਹੀ ਨਹੀਂ ਦੇਖਿਆ, ਬੈਗ 'ਚ ਕੀ ਸਮਾਨ ਸੀਗਾ ਇਹਨੂੰ?
ਬਸ ਪੂਜਾ ਸੀਗਾ ਕੱਲਾ।
ਤੈਨੂੰ ਪਤਾ ਗਾ?
ਹਾਂ, ਬਤਾਇਆ।
ਹੈ ਐਮੂ?
ਠੀਕ ਹੈ, ਕਹਿ ਦੂੰਗੀ।
ਠੀਕ ਆ। ਆ ਦੇਖ ਤਾਂ ਲੱਗਿਆ ਪਾਪਾ ਜੀ ਨੇ ਲੁਕੋਣ ਲੱਤੇ ਨਾ ਚੀਜ਼ਾਂ। ਆ ਜਾ।
ਜੇ ਮੈਂ ਸਾਡੀ ਦੇ ਚ ਪਜਿਆ।
ਪਤਾ ਸਾਰੀਆਂ ਚੀਜ਼ਾਂ ਕੀ ਕੀ ਬੈਗ ਦੇ ਵਿੱਚ, ਕੀ ਕੀ ਸੀ ਉਹਦੇ ਵਿੱਚ, ਕਿੱਟ ਦੇ ਵਿੱਚ?
ਅੱਜ ਤੱਕ ਬਸ ਕੱਲਾ ਭੁਜਿਆ ਸੀਗਾ।
ਹੋਰ ਸੋਨ ਪਾਪੜੀ ਨਹੀਂ ਸੀ? ਹੋਰ ਕੋਈ ਵੀ ਚੀਜ਼ ਨਹੀਂ ਲਿਆਂਦੀ ਪਾਪਾ ਜੀ ਨੇ?
ਨਹੀਂ, ਭੁਜਿਆ ਲੈ।
ਚਲੋ ਅੱਗੇ।
ਅੱਛਾ।
ਐਪਲ ਖਾ ਕੇ ਆ ਜਾਓ।
ਐਪਲ ਖਾ ਲਓ ਚਲੋ।
ਮਾਰ ਕੋ।
ਭੁਜੀਆ ਖਾ ਲੈ, ਭੁਜੀਆ ਪੈਂਦਾ, ਭੁਜੀਆ ਖਾ ਲੈ।
ਭੁਜੀਆ ਪਸੰਦ ਨਹੀਂ? ਨਹੀਂ।
ਭੁਜਿਆ ਨਹੀਂ, ਉਹਦੇ ਤੇ ਖਾਣੀ ਹੈ, ਤੂੰ ਨਹੀਂ ਖਾਣੀ।
ਚਲਾ ਚਲੇ।